ਦੇ ਅੰਦਰ ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਵਿਧਾਨ ਸਭਾ ਦੇ ਇਲੈਕਸ਼ਨ ਜਿਹੜੀ ਆ ਉਹ 2017 ਚ ਲੜੀ ਸੀ ਆਮ ਆਦਮੀ ਪਾਰਟੀ ਨੇ ਫਸਟ ਟਾਈਮ ਜਿਹੜੀ ਇਲੈਕਸ਼ਨ ਆ ਪੰਜਾਬ ਵਿਧਾਨ ਸਭਾ ਦੀ 2017 ਚ ਲੜੀ ਅਤੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਵੱਡਾ ਭਰੋਸਾ ਕੀਤਾ ਸਾਨੂੰ اپੋਜੀਸ਼ਨ ਚ ਬਿਠਾਇਆ ਜਿਹੜੀ ਪਾਰਟੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਆ ਔਰ ਲੋਕਾਂ ਨੇ ਭਰੋਸਾ ਕਰਕੇ اپੋਜੀਸ਼ਨ ਦਾ ਰੋਲ ਦਿੱਤਾ ਔਰ ਕਾਂਗਰਸ ਪਾਰਟੀ ਨੂੰ ਪੰਜਾਬ ਦੀ ਸਰਕਾਰ ਚਲਾਉਣ ਦਾ ਮੌਕਾ ਦਿੱਤਾ ਕਿਉਂਕਿ 2017 ਦੇ ਅੰਦਰ ਵੱਡੇ ਮੁੱਦੇ ਸੀ ਕਿ ਪੰਜਾਬ ਦੇ ਅੰਦਰ ਨਸ਼ਾ ਕੌਣ ਖਤਮ ਕਰੂਗਾ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਕੌਣ ਖਤਮ ਕਰੂਗਾ ਪੰਜਾਬ ਦੇ ਅੰਦਰ ਕਿਸਾਨੀ ਨੂੰ ਕੌਣ ਪੱਟਰੀ ਤੇ ਲੈ ਕੇ ਆਊਗਾ ਪੰਜਾਬ ਦੇ ਅੰਦਰ ਇੰਡਸਟਰੀ ਕੌਣ ਲੈ ਕੇ ਆਊਗਾ ਇਹ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ 2017 ਦੀ ਇਲੈਕਸ਼ਨ ਹੋਈ ਸੀ ਪਰ ਸਭ ਤੋਂ ਅਹਿਮ ਮੁੱਦਾ ਪੰਜਾਬ ਦੇ ਅੰਦਰੋਂ ਸਮੇਂ ਨਸ਼ੇ ਦਾ ਸੀ ਡਰਗ ਦਾ ਸੀ ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਰਾਹੁਲ ਗਾਂਧੀ ਜੀ ਕੀ ਕਹਿ ਕੇ ਕਹਤੇ ਪੰਜਾਬ ਚ ਆ ਕੇ ਕਿ ਪੰਜਾਬ ਦਾ 70% ਨੌਜਵਾਨ ਨਸ਼ਿਆਂ ਚ ਡੋਬ ਦਿੱਤਾ ਗਿਆ ਨਸ਼ਿਆਂ ਚ ਗਲਤਾਨ ਕਰ ਦਿੱਤਾ ਗਿਆ ਕਿਹਦੇ ਦੁਆਰਾ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੁਆਰਾ ਇਹ ਤੁਸੀਂ ਸਾਰੇ ਪ੍ਰਿੰਟ মিডিਆ ਵਾਲੇ ਨੇ ਛਾਪਿਆ ਸੀ ਵੱਡੇ ਵੱਡੇ ਕਾਲਮ ਲਿਖੇ ਸੀ ਵੱਡੇ ਵੱਡੇ ਐਸਏ ਲਿਖੇ ਗਏ ਵੱਡੇ ਵੱਡੇ ਆਰਟੀਕਲ ਲਿਖੇ ਗਏ ਕਿ ਰਾਹੁਲ ਗਾਂਧੀ ਦੇਸ਼ ਦਾ ਬਹੁਤ ਵੱਡਾ ਲੀਡਰ ਆ ਪਰ ਕਹਿ ਕੇ ਗਿਆ ਕਿ ਪੰਜਾਬ ਦਾ 70% ਨੌਜਵਾਨ ਨਸ਼ਿਆਂ ਚ ਗੁਪ ਗਿਆ ਇਹ ਬਹੁਤ ਵੱਡਾ ਮੁੱਦਾ ਬਣਿਆ ਅਸੀਂ ਵੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਗਰੰਟੀ ਦਿੱਤੀ 2017 ਚ ਕਿ ਜੇ ਸੱਤਾ ਚਾਹੇ ਤਾਂ ਨਸ਼ਾ ਖਤਮ ਕਰਾਂਗੇ ਪਰ ਲੇਕਨ ਦੂਜੇ ਪਾਸੇ ਕਾਂਗਰਸ ਪਾਰਟੀ ਉਹ ਪਾਰਟੀ ਸੀ ਜਿਹੜੀ ਮੈਂ ਸਮਝਦਾ 1885 ਚ ਬਣੀ ਸੀਗੀ ਤਾਂ ਉਸ ਪਾਰਟੀ ਨੇ ਕੀ ਕਿਹਾ ਉਸ ਪਾਰਟੀ ਦੇ ਸੀਐਮ ਦੇ ਕੈਂਡੀਡੇਟ ਨੇ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਤਲਵੰਡੀ ਸਾਹਿਬੋਂ ਤੋਂ ਠੀਕ 33 ਕਿਲੋਮੀਟਰ ਦੂਰ ਖੜੇ ਹੋ ਕੇ ਇੱਕ ਰੈਲੀ ਦੇ ਅੰਦਰ ਗੁਟਕਾ ਸਾਫ ਫੜਦੇ ਨੇ ਆਪਣੇ ਸਾਥੀ ਤੋਂ ਮੱਥੇ ਨਾਲ ਲਾਉਂਦੇ ਨੇ ਕਹਿੰਦੇ ਨੇ ਕਿ ਮੈਂ 4 ਹਫ਼ਤੇ ਜਨਸਾ ਖਤਮ ਕਰ ਦੂ ਪੰਜਾਬ ਚ ਪਰ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕਰ ਲਿਆ ਪਰ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਔਰ ਕਾਂਗਰਸ ਪਾਰਟੀ ਨੂੰ ਸੱਤਾ ਸੌਂਪ ਕੇ ਸਾਨੂੰ ਆਪੋਜੀਸ਼ਨ ਚ ਰੱਖੀ ਕਰਨ ਲਈ ਬਿਠਾਤਾ ਕਿ ਤੁਸੀਂ ਵਾਚ ਕਰੋ ਜੇਕਰ ਸਰਕਾਰ ਗਲਤ ਕੰਮ ਕਰਦੀ ਹੈ ਤੁਸੀਂ ਬੋਲੋ ਔਰ ਤੁਹਾਨੂੰ ਫਿਰ ਦੇਖਾਂਗੇ ਸੀ ਪੂਰੇ 5 ਸਾਲ ਦਾ ਸਮਾਂ ਬੀਤ ਗਿਆ 5 ਸਾਲ ਦਾ ਸਮਾਂ ਬੀਤ ਗਿਆ ਕਾਂਗਰਸ ਪਾਰਟੀ ਨੂੰ ਆਪਣਾ ਮੁੱਖ ਮੰਤਰੀ ਬਦਲਣਾ ਪਿਆ पर लेकिन नशे दे मसलेला कोई हल नहीं होया लेकिन पंजाब दे अंदर शख खत्म नहीं होया और 2022 दे अंदर जदौ आम आदमी पार्टी दे द्वारा इलेक्शन लड़ी कांग्रेस पार्टी दे द्वारा इलेक्शन लड़ी जदौ भारतीय जनता पार्टी कालीदरले द्वारा इलेक्शन लड़ी त फिर मुद्दा होई सीगा पंजाब दे लोकां ने केहा के इस बार assi aam aadmi party nu vote dewange aur sab to prachand bahumat sab to vadda bahumat jeda Punjab de lokan ne aam aadmi party nu ditta

ਕਿਸੇ ਵੀ ਲਾਭ ਦਾ ਕਿ ਬਖਸ਼ਾਇਆ ਜਾਊਗਾ ਜਿਨੇ ਇਲੀਗਲ ਪ੍ਰਾਪਰਟੀ ਬਣਾਈ ਆ ਉਹਦੀ ਪ੍ਰਾਪਰਟੀ ਦਾ ਹਿਸਾਬ ਲਵਾਂਗੇ ਜਿਨੇ ਗੈਰਕਾਨੂੰਨੀ ਪ੍ਰਾਪਰਟੀ ਬਣਾਈ ਆ ਉਹਦੀ ਪ੍ਰਾਪਰਟੀ ਟਾਣਗੇ ਔਰ ਫੜ ਫੜ ਕੇ ਜੇਲਾ ਅੰਦਰ ਦੇਣਾਗੇ ਔਰ ਤੇਜ਼ੀ ਦੇ ਨਾਲ ਕੰਮ ਸ਼ੁਰੂ ਹੋਇਆ ਪੰਜਾਬ ਦੀ ਵਿਧਾਨ ਸਭਾ ਦੀ ਸਾਡੀ ਕੈਬਨਿਟ ਦੀ ਸਬ ਕਮੇਟੀ ਦਾ ਗਠਨ ਹੋਇਆ ਜਿਹਦਾ ਮੈਨੂੰ ਚੇਅਰਮੈਨ ਲਾਇਆ ਗਿਆ ਔਰ ਉਸ ਸਬ ਕਮੇਟੀ ਦਾ ਮੈਂ ਚੇਅਰਮੈਨ ਹੁੰਦੇ ਹੋਏ ਮੇਰੇ ਸਾਥੀ ਕੈਬਨਿਟ ਮੰਤਰੀਆਂ ਨਾਲ ਸਾਰੇ ਪੰਜਾਬ ਦੇ ਦੌਰੇ ਕੀਤੇ ਪੁਲਿਸ ਸਟੇਸ਼ਨ ਚੈੱਕ ਕੀਤੇ ਅਸੀਂ ਪੰਜਾਬ ਦੇ ਅੰਦਰ ਐਂਟੀ ਡਰੋਨ ਸਿਸਟਮ ਕਿਉਂਕਿ ਬਾਰਡਰ ਪਾਰ ਤੋਂ ਨਸ਼ਾ ਆਉਂਦਾ ਸੀ ਨਾਲ ਲੈ ਕੇ ਆਉਂਦੇ ਸੀਗੇ ਇੰਟਰਨੈਸ਼ਨਲ ਸਟ੍ਰਗਲਰ ਉਹ ਵੀ ਐਂਟੀ ਡਰੋਨ ਸਿਸਟਮ ਪੰਜਾਬ ਦੇ ਮੇਰੇ ਪੰਜਾਬ ਪੁਲਿਸ ਦੇ ਮੇਰੇ ਸ਼ਾਮਿਲ ਕੀਤਾ ਇਹ ਸਾਰੀਆਂ ਜੋ तमाम ਕਾਰਵਾਈਆਂ ਹੋ ਰਹੀਆਂ ਸੀਗੀਆਂ ਉਸ ਸਮੇਂ ਕਾਂਗਰਸ ਪਾਰਟੀ ਕਦੇ ਕਹਿ ਰਹੀ ਸੀ ਕਿ ਤੁਸੀਂ ਘਰ ਕਿਉਂ ਟਾਰ ਰਹੇ ਹੋ ਜੀ ਕਦੇ ਕਹਿ ਰਹੀ ਸੀ ਕਿ ਫਲਾਣੇ ਵਿਅਕਤੀ ਦਾ ਘਰ ਨਹੀਂ ਚੋਣਾ ਚਾਹੀਦਾ ਸੀ ਇਸ ਵਿਅਕਤੀ ਦਾ ਘਰ ਨਹੀਂ ਟੋਣਾ ਚਾਹੀਦਾ ਸੀ ਲੀਡਰ ਆਪਾ ਕੋਈ ਸੀ ਨੇ ਇਹ ਕਹਿ ਰਿਹਾ ਸੀਗਾ ਕਾਂਗਰਸ ਪਾਰਟੀ ਦਾ ਕਾਂਗਰਸ ਪਾਰਟੀ ਦੇ तमाम ਨੇਤਾ ਇਹ ਕਹਿ ਰਹੇ ਸੀਗੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਇਹ ਕਹਿ ਰਹੇ ਸੀ ਅਕਾਲੀ ਦੇ ਕਾਗਿਲਦਰ ਦੇ ਨੇਤਾ ਵੀ ਇਹ ਕਹਿ ਰਹੇ ਸੀ ਕਿ ਨਹੀਂ ਜੀ ਘਰ ਨਹੀਂ ਟੋਣੇ ਚਾਹੀਦੇ ਘਰ ਬਹੁਤ ਮੁਸ਼ਕਲ ਨਾ ਬਣਦਾਗਾ ਯਾਨਕਿ ਇਹਦਾ ਮਤਲਬ ਇਹ ਸਾਫ ਸੀਗਾ ਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਜਲਦੀ ਸਰਕਾਰ ਰਹੀ ਭਾਰਤੀ ਜਨਤਾ ਪਾਰਟੀ ਦੀ ਸੰਜੀ ਸਰਕਾਰ ਰਹੀ کانگریس پارٹی رہی اور اس سمے انہوں نے خوب کھل کے سارے نے ویڈیو دیکھا نے چرنجیت چند جی میں لاسٹ کانفرنس بھی کہ کس طرح کہہ رہے تھے کہ تے مجیٹھیا ایکو کوئی نام جی چیز کی گل کر دیا تو لوگ کہ مجیٹھیا آ گیا جی ہو بے ہوا مجیٹھیا نہ کہہ اس طرح دگزامپل

ਪ੍ਰਤਾਪ ਸਿੰਘ ਬਾਜਬਾ ਤਾਂ ਇਥੋਂ ਤੱਕ ਚਲੇ ਜਾਂਦੇ ਸੀ ਕਿ ਜਦੋਂ ਮੇਰੀ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ ਗਾਜਰ ਰੱਸਾ ਪਾ ਕੇ ਲੈ ਕੇ ਆਮਗੇ ਅਸੀਂ ਤਾਂ ਕਾਨੂੰਨ ਦੀ ਗੱਲ ਕਰਦੇ ਆ ਕਿ ਕਾਨੂੰਨ ਦਾ ਰਾਜ ਸਾਬਤ ਕਰਾਂਗੇ ਇਹ ਕਹਿੰਦੇ ਅਸੀਂ ਗਾਜਰ ਰੱਸਾ ਪਾ ਕੇ ਲੈ ਕੇ ਆਵਾਂਗੇ ਸੁਖਵੀਰ ਬਾਦਲ ਦੇ ਵਿਕਰਮਜੀਤ ਮਜੀਠੀਆ ਦੇ ਤੋਤਾ ਸਿੰਘ ਜੀ ਇਸ ਵਰਗਵਾਸੀ ਇਸ ਦੁਨੀਆ ਚ ਨਹੀਂ ਰਹੇ ਕੈਰਨ ਸਾਹਿਬ ਇਹਦਾ ਸਾਰਿਆਂ ਦੇ ਅਸੀਂ ਕੀ ਕਹਿੰਦੇ ਸੀ ਗੱਲ ਦਾ ਰਸਾ ਪਾ ਕੇ ਲਿਆਵਾਂਗੇ ਕਿੱਥੇ ਲਟਕਾਵਾਂਗੇ ਸੀ ਸਾਬ ਤਰੰਤਾਰ ਇਹ ਸਾਰਾ ਪੰਜਾਬ ਜਾਣ ਦਾ ਪੰਜਾਬ ਦੇ ਅੰਦਰ ਵੀਡੀਓਜ਼ ਘੁਮਰ ਜਨ ਨੇ ਕੀਆ ਕਿਉਂਕਿ ਜਦੋਂ ਦੀ ਵਿਕਰਮਜੀਤ ਵਜੀਠੀਰੇ ਖਿਲਾਫ ਕਾਰਵਾਈ ਹੋਈ ਆ ਜਦੋਂ ਦੀ ਕਾਨੂੰਨ ਨੇ ਜੋ ਕਾਨੂੰਨ ਬਾਬਾ ਸਾਹਿਬ ਇਮਰਾਨ ਬੇੜਕਾ ਜੀ ਨੇ ਬਣਾਇਆ ਸੀ ਜਦੋਂ ਦਾ ਉਸ ਕਾਨੂੰਨ ਦੇ ਤਹਿਤ ਕਾਰਵਾਈ ਹੋ ਰਹੀ ਆ ਸਾਰੇ ਲੀਡਰ ਰਹੇ ਕੋਈ ਵਿਕਰਮਜੀਤ ਮਜੀਠੀ ਦੇ ਘਰ ਜਾ ਕੇ ਅਫਸੋਸ ਪਰ ਵਿਚਾਰ ਕੇ ਆਉਂਦਾਗਾ ਕਿ ਨਹੀਂ ਜੀ ਤੁਹਾਡੇ ਦਾ ਮਾੜਾ ਹੋ ਗਿਆ ਅਫਸੋਸ ਆ ਸਾਨੂੰ ਕੋਈ ਪ੍ਰੈਸ ਕਾਨਫਰੰਸ ਦੇ ذریعے ਕੋਈ ਵੀਡੀਓ ਦੇ ذریعے ਕੋਈ ਨਾ ਕੋਈ ਮੋਖਾ ਨਹੀਂ ਖੁੰਝ ਰਿਹਾ ਰਹੇ ਜਦੋਂ ਹੈ ਵਿਕਰਮਜੀਤ ਮਜੀਠੀ ਦੇ ਆਕਸ ਨਹੀਂ ਆ ਰਹੇ ਇਹ ਪੂਰਾ ਪੰਜਾਬ ਦੇਖ ਰਿਹਾ ਮੈਂ ਹੁਣੀ ਮੈਦਾਨੇ ਸਰਪੰਚ ਸਾਹਿਬ ਆਏ ਨੇ ਆਹ ਰਸਤੇ ਤੇ ਪਰ ਮੈਨੂੰ ਗੱਡੀ ਚ ਬਿਠਾਇਆ ਪੁੱਛਿਆ ਕੀ ਕੰਮ ਆਇਓ ਮੈਂ ਕਿੱਦਾਂ ਚੱਲ ਰਿਹਾ ਕਹਿੰਦਾ ਲੋਕਾਂ ਚ ਐਕਸਪੋਜ਼ ਹੋ ਗਏ ਜੀ ਹੁਣ ਤਾਂ ਹੁਣ ਤਾਂ ਸਾਡੇ ਕਾਂਗਰਸੀ ਉਹ ਕਾਂਗਰਸ ਨੂੰ ਬਿਲੋਂਗ ਕਰਦਾ ਸੀ ਪਹਿਲਾਂ ਕਹਿੰਦਾ ਹੁਣ ਤਾਂ ਕਾਂਗਰਸੀ ਵੀ ਕਹਿੰਦੇ ਨੇ ਯਾਰ ਆਪਣੇ ਵਾਲੇ ਵੀ ਰੜਕੇ ਨਾਲ ਕਾਲੇ ਦਲ ਦੇ ਯਾਨੀ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਅੰਦਰ ਇੱਕ ਚਿੱਟੇ ਚੋਰ ਸੀ ਇੱਕ ਨੀਲੇ ਚੋਰ ਸੀ ਯਾਨੀ ਇਹ ਆਮ ਤੌਰ ਤੇ ਕਮਿਊਨਿਸਟ ਪਾਰਟੀ ਦਾ ਨਾਰਾ ਲਾਉਂਦੀ ਰਹੀ ਸੀ ਚਿੱਟੇ ਰੰਗਲੇ ਨੀਲੇ ਚੋ ਇਹ ਕਹਿੰਦੇ ਹੁੰਦੇ ਸੀ ਬਹੁਤ ਦਾਰੇ ਲੱਗਦੇ ਹੁੰਦੇ ਸੀ ਪੰਜਾਬ ਦੇ ਅੰਦਰ ਹੁਣ ਲੋਕ ਦੁਬਾਰਾ ਉਸ ਨਾਰੇ ਨੂੰ ਯਾਦ ਕਰਨ ਲੱਗੇ ਕਿ ਕਿਸ ਤਰ੍ਹਾਂ ਇਹਨਾਂ ਦੋਨਾਂ ਪਾਰਟੀਆਂ ਨੇ ਪੰਜਾਬ ਨੂੰ ਦੁਤਿਆ ਜਦੋਂ ਸਾਰੀਆਂ ਗੱਲਾਂ ਪੂਰੀ ਪ੍ਰੈਸ ਦੇ ਜ਼ਰੀਏ ਪੂਰੇ ਐਵੀਡੈਂਸ ਦੇ ਜ਼ਰੀਏ ਪੂਰੀ ਗਵਾਹੀ ਦੇ ਜ਼ਰੀਏ ਪੂਰੇ ਸਬੂਤਾਂ ਦੇ ਜ਼ਰੀਏ ਆਮ ਆਦਮੀ ਪਾਰਟੀ ਨੇ ਲੋਕਾਂ 'ਚ ਜੰਤਰ ਕੀਤੀ ਲੋਕਾਂ ਦੇ ਸਾਹਮਣੇ ਰੱਖੀ ਤਾਂ ਉਸੇ ਸਮੇਂ ਕਾਂਗਰਸ ਪਾਰਟੀਆਂ ਨੇ ਸਕੀਮ ਸੋਚਣੀ ਸ਼ੁਰੂ ਕੀਤੀ ਕਿ ਕੋਈ ਨਾ ਕੋਈ ਯਾਰ ਹੱਲ ਲੱਭੋ ਕੋਈ ਨਾ ਕੋਈ ਡਰਾਓ ਕੋਈ ਨਾ ਕੋਈ ਤਮਕਾਓ ਡਰ ਜਾਣਗੇ ਹਟ ਜਾਣਗੇ ਬੋਲਣੋਂ ਕਿਉਂਕਿ ਅਸੀਂ ਵਿਧਾਨ ਸਭਾ ਦਾ ਸੈਸ਼ਨ ਰੱਖਿਆ ਜਦੋਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਰੱਖਿਆ ਕਿ ਵੀਰਵਾਰ ਤੇ ਸ਼ੁੱਕਰਵਾਰ ਨੂੰ ਸਪੈਸ਼ਲ ਸੈਸ਼ਨ ਹੋਊਗਾ ਤਾਂ ਉਸ ਸਮੇਂ ਘਬਰਾ ਕੇ ਡਰ ਗਏ ਤਾਂ ਤੁਰੰਤ ਲੀਡਰ ਆਫ اپੋਜੀਸ਼ਨ ਜੀ ਜਾਂਦੇ ਨੇ ਚੰਡੀਗੜ੍ਹ ਪੁਲਿਸ ਕੋਲੇ ਇੱਕ ਆਨਲਾਈਨ ਐਪਲੀਕੇਸ਼ਨ ਫਾਈਲ ਕਰਦੇ ਨੇ ਕਿ ਐਪਲੀਕੇਸ਼ਨ ਫਾਈਲ ਕਰਕੇ ਆ ਜਾਂਦੇ ਨੇਗੇ ਔਰ ਉਸ ਤੋਂ ਬਾਅਦ 24 ਘੰਟਿਆਂ ਦੇ ਅੰਦਰ ਅੰਦਰ ਚੰਡੀਗੜ੍ਹ ਪੁਲਿਸ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਲਾ ਰਹੀ ਆ ਜਿਹਨੂੰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਚਲਾ ਰਹੇ ਨੇ ਜਿਹਨੂੰ ਭਾਜਪਾ ਦੁਬਾਰਾ ਨਾਮਿਨੇਟਡ ਆਨਰੇਬਲ ਗਵਰਨਰ ਸਾਹ ਚਲਾ ਰਹੇ ਨੇਗੇ ਉਹ ਜਿਹੜੀ ਚੰਡੀਗੜ੍ਹ ਪੁਲਸ ਆ ਉਹ ਬੜੀ ਐਕਸ਼ਨ ਚ ਆਉਂਦੀ ਆ ਉਸ ਕਿੰਟ ਦੇ ਅੰਦਰ ਇੱਕ ਸਕਿੰਟ ਦੇ ਅੰਦਰ ਜਿਹੜੀ ਐਫਆਈਆਰ 111 ਨੰਬਰ ਐਫਆਈਆਰ ਜਿਹੜੀ ਆ 11 ਤੋਂ ਸੌਰੀ 117 11 ਨੰਬਰ ਐਫਆਈਆਰ ਜਿਹੜੀ ਆ ਉਹ ਤੁਰੰਤ ਸਾਡੇ ਖਿਲਾਫ ਦਰਜ ਕਰ ਦਿੰਦੀ ਆ ਮੇਰੇ ਖਿਲਾਫ ਆਮ ਆਦਮੀ ਪਾਰਟੀ ਦੇ ਪ੍ਰਧਾਨ ਪੰਜਾਬ ਦੇ ਪ੍ਰਧਾਨ ਮੇਰੇ ਕੈਬਨਿਟ ਕਲੀਗ ਅਮਨ ਰੁੜਾਈ ਦੇ ਖਿਲਾਫ ਤੁਰੰਤ ਐਫਆਈਆਰ ਦਰਜ ਹੁੰਦੀ ਆ 336 ਦੀ ਸਬਸੈਕਸ਼ਨ 4 355 ਕਾਟ ਦੀ ਸਬਸੈਕਸ਼ਨ 2 ਇਹਨਾਂ ਸਾਰੀਆਂ ਧਾਰਾਵਾਂ ਦੇ ਤਹਿਤ 24 ਘੰਟਿਆਂ ਦੇ ਅੰਦਰ ਅੰਦਰ ਜਿਹੜੀ ਆ ਉਹ ਐਫਆਈਆਰ ਦਰਜ ਹੋ ਜਾਈਏ। ਤਾਂ ਚੰਡੀਗੜ੍ਹ ਪੁਲਿਸ ਦੇਖੋ ਕਿ ਇਸ ਤਰ੍ਹਾਂ ਐਕਸ਼ਨ ਦੇ ਵਿੱਚ ਆਉਂਦੀ ਆ। ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਲੀਡਰ ਆਪੋਜੀਸ਼ਨ ਐਪਲੀਕੇਸ਼ਨ ਫਾਈਲ ਕਰ ਦੇਣਗੇ। ਔਰ 24 ਘੰਟਿਆਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਨੇਤਾਵਾਂ ਤੇ ਐਫਆਈਆਰ ਦਰਜ ਕਰਦੀ ਆ। ਸਾਨੂੰ ਕੋਈ ਅਫਸੋਸ ਨਹੀਂ। ਸਾਨੂੰ ਕੋਈ ਡਰ ਨਹੀਂ ਸਾਨੂੰ ਕੋਈ ਖਾਸ ਨਹੀਂ ਪਰ ਇੱਕ ਗੱਲ ਸਪਸ਼ਟ ਹੋ ਗਈ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਸਿਆਸੀ ਹਮਾਮ ਦੇ ਅੰਦਰ ਪ੍ਰਤਾਪ ਸਿੰਘ ਬਾਜਬਾ ਕਾਂਗਰਸ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਸਾਰੇ ਇਕੱਠੇ ਨੇ ਸਾਰੇ ਨਸ਼ਿਆਂ ਦੇ ਵਪਾਰੀਆਂ ਨੂੰ ਬਚਾਉਣ ਦੇ ਲਈ ਸਾਰੇ ਡਰਗ ਮਾਫੀਆ ਦੇ ਨੂੰ ਬਚਾਉਣ ਦੇ ਲਈ ਇੱਕ ਮੁਠ ਦੇ ਇੱਕ ਜੋਟ ਨੇ ਸਾਰੇ ਪੰਜਾਬ ਦੇ ਗੈਂਗਸਟਰਾਂ ਨੂੰ ਬਚਾਉਣ ਦੇ ਲਈ ਇੱਕ ਮੁਟ ਨੇ ਇੱਕ ਜੁੱਟ ਨੇ ਕਿਉਂਕਿ ਥੋੜੇ ਦਿਨ ਪਹਿਲਾਂ ਜਿਸ ਦਿਨ ਪੰਜਾਬ ਦਾ ਸੈਸ਼ਨ ਸ਼ੁਰੂ ਹੋਇਆ ਸੀਗਾ ਵੀਰਵਾਰ ਨੂੰ ਸਵੇਰੇ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਕਿਹਾ ਸੀਗਾ ਕਿ ਜੋ ਵਪਾਰੀ ਅਬੋਹਰ ਦੇ ਅੰਦਰ ਕਪੜਾ ਵਪਾਰੀ ਦਾ ਮਰਡਰ ਹੋਇਆਗਾ ਉਹਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਨੇ ਲਈ ਆ ਔਰ ਮੈਂ ਵੀ ਕਿਹਾ ਸੀਗਾ ਕਿ ਲਾਰੈਂਸ ਬਿਸ਼ਨੋਈ ਸਾਬਰਮਤੀ ਦੀ ਉਹ ਜੇਲ੍ਹ ਦੇ ਅੰਦਰ ਬੰਦਾ ਜੇ ਜੇਲ ਦਾ ਰਾਜ ਪ੍ਰਬੰਧ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲੇ ਆ ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇ ਕਿ ਜਿਸ ਗੁਜਰਾਤ ਦੇ ਅੰਦਰੋਂ ਦੇ ਇਟੇ ਹੋਮਲੈਸ ਸਾਹਿਬ ਆਉਂਦੇ ਨੇ ਕਿ ਜਦ ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗੀਆਂ ਹੋਣ ਲੱਗੀਆਂ ਉਹਨਾਂ ਦੇ ਸਾਹਮਣੇ ਆਉਣ ਲੱਗੀਆਂ ਕਿ ਯਾਰ ਸਾਰੇ ਮਿਲੇ ਹੋਏ ਨੇ ਤਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰ ਰਹੇ ਨੇ ਕਿ ਤਾਂ ਇਹਨਾਂ ਨੇ ਪੈਂਤੜਾ ਪੜਾਇਆ ਕਿ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਡਰਾ ਲਓ ਤਮਕਾਲੂ ਜ਼ਿਲ੍ਹਾ ਚ ਬੰਦ ਕਰ ਲੋ ਔਰ ਇਹ ਸਹਾਇਤਾ ਕੌਣ ਕਰ ਰਿਹਾ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਨੇ ਸਹਾਇਤਾ ਕੀਤੀ ਪਰ ਲੇਕਿਨ ਆਮ ਆਦਮੀ ਪਾਰਟੀ ਨਾ ਡਰਨ ਵਾਲੀ ਆ ਨਾ ਝੁੱਕਣ ਵਾਲੀ ਆ ਅਸੀਂ ਲੋਕਾਂ ਦੇ ਹੱਕ ਵਿੱਚ ਲੜਨ ਆ ਲੋਕਾਂ ਦੇ ਹੱਕ ਵਿੱਚ ਖੜਨ ਆਣੇ ਆ ਲੋਕਾਂ ਦੇ ਹੱਕ ਵਿੱਚ ਖੜਾਂਗੇ ਲੋਕਾਂ ਲਈ ਲੜਾਂਗੇ ਔਰ ਪੰਜਾਬ ਚੋਂ ਡਰਗ ਮਾਫੀਆ ਖਤਮ ਕਰਾਂਗੇ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ ਇਹ ਆਮ ਆਦਮੀ ਪਾਰਟੀ ਦਾ ਬਿਲਕੁਲ ਸਪੱਸ਼ ਅਦੇਸ਼ਾ ਸਪੱਸ਼ ਨਾਰਾਗਾ ਔਰ ਸਰਕਾਰ ਦਾ ਸਪੱਸ਼ ਜਿਹੜਾ ਹੈਗਾ ਸੰਕੇਤ ਆ ਸਪੱਸ਼ ਬੂਤਦ੍ਰਿਸ਼ੀ ਲਗਾਤਾਰ ਕੰਮ ਕਰ ਰਿਹਾ ਮੈਨੂੰ ਮੈਂ ਬਿਲਕੁਲ ਸਪੱਸ਼ ਕਰ ਦਾਂਗਾ ਅੱਜ ਮੀਡੀਆ ਦੇ ਜ਼ਰੀਏ ਕਿ ਭਾਰਤੀ ਜਨਤਾ ਪਾਰਟੀ ਨੇ ਲਾਰੈਂਸ ਮਸ਼ਰੋਈ ਨੂੰ ਇਸ ਲਈ ਆਪਣੇ ਗੁਜਰਾਤ ਜੇਲ੍ਹ ਚ ਰੱਖਿਆਗਾ ਕਿ ਜਿੱਥੇ ਆਪੋ ਜੀ ਦੀ ਸਰਕਾਰਾਂ ਨੇ ਗਿਆ ਚਾਹੇ ਉਹ ਪੰਜਾਬ ਆ ਚਾਹੇ ਉਹ ਹਿਮਾਚਲ ਪ੍ਰਦੇਸ਼ ਆ ਚਾਹੇ ਉਹ ਤਾਮਲਾਡੂਆ ਚਾਹੇ ਵੈਸਟ ਬੰਗਾਲਾ ਚਾਹੇ ਉਹ ਕੇਰਲਾਗਾ ਉਥੇ ਟਾਰਗੇਟਿੰਗ ਕਿਲਿੰਗ ਹੁੰਦੀ ਆ ਉਥੇ ਲੋਕਾਂ ਨੂੰ ਚੁਣ-ਚੁਣ ਕੇ ਮਾਰਿਆ ਜਾਂਦਾਗਾ ਖਾਸ ਕਰਕੇ ਵਪਾਰੀਆਂ ਨੂੰ ਵਪਾਰੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾਗਾ ਕਿ ਵਪਾਰੀਆਂ ਦੇ ਅੰਦਰ دہشت ਦਾ ਮਾਹੌਲ ਪੈਦਾ ਕੀਤਾ ਜਾਵੇ ਉਹਨਾਂ ਨੂੰ ਡਰਾਇਆ ਜਾਵੇ ਔਰ ਇਹ ਕਹਿਦਾ ਹੈ ਕਿ ਸੁਭਾ ਸਰਕਾਰ ਫੇਲ ਆ ਔਰ ਡਰਾ ਕੇ ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ ਇਸੇ ਗੱਲ ਕਰਕੇ ਉਥੇ ਰੱਖਿਆ ਕਿਉਂ ਬਈ ਗੁਜਰਾਤ ਕਿਉਂ ਨਹੀਂ ਕਟੜਾਮਾ ਹੁੰਦੀਆਂ ਜੇ ਜੇਲ੍ਹ ਦੇ ਅੰਦਰ ਗੁਜਰਾਤ ਸਬੰਧ ਦਾ ਉਥੋਂ ਕਟੜਾਮਾ ਕਿਉਂ ਨਹੀਂ ਕਿੰਦੀਆ ਉਥੋਂ ਰੈਂਸਮ ਕਾਲਸ ਉਥੋਂ ਮੋਬਾਈਲ ਫੋਨ ਦੇ ਜਰੀਏ ਕਾਲਸ ਦੇਸ਼ ਭਰ ਚ ਕਿਉਂ ਹੁੰਦੀਆਂ ਨੇ ਇਹਦਾ ਮਤਲਬ ਕੀ ਆ ਕਿ ਗੁਜਰਾਤ ਜੇਲ੍ਹ ਦੇ ਅੰਦਰ ਇੱਕ ਬਹੁਤ ਵੱਡਾ ਨੈਟਵਰਕ ਜਿਹੜਾ ਬਣਾਇਆ ਗਿਆਗਾ ਕਿ ਇੱਥੋਂ ਬੈਠ ਕੇ ਪੂਰੇ ਦੇਸ਼ ਪਰ ਦੇ ਵਪਾਰੀਆਂ ਨੂੰ ਡਰਾਇਆ ਜਾਵੇ ਆਪੋਜੀਸ਼ਨ ਦੇ ਸਟੇਟ ਦੇ ਲੋਕਾਂ ਨੂੰ ਡਰਾਇਆ ਜਾਵੇ ਤਾਂ ਕਿ ਉੱਥੇ دہشت ਦਾ ਮਾਹੌਲ ਹੋਵੇ ਔਰ ਉਸ دہشت ਦੇ ਮਾਹੌਲ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਆਪਣੀ ਸਿਆਸੀ ਜ਼ਮੀਨ ਪੈਦਾ ਕਰੇ ਆਪਣੀ ਸਿਆਸੀ ਜ਼ਮੀਨ ਦੇ ਅੰਦਰ ਆਪਣੀ ਆਪਣੀਆਂ ਵੋਟਾਂ ਦੇ ਬੀਜ ਬੀਜੇ ਪਰ ਲੇਕਿਨ ਖਰਾਬੋ ਪੰਜਾਬ ਜਿਹੜਾਗਾ ਪੰਜਾਬ ਉਹ ਸੂਬਾਗਾ ਜਿੱਥੇ ਕਦੇ ਨਫਰਤ ਦੇ ਬੀਜ ਪੈਦਾ ਨਹੀਂ ਹੋਏ ਬਹੁਤ ਸਾਰੀਆਂ ਪਾਰਟੀਆਂ ਜਾਂ ਕਾਂਗਰਸ ਪਾਰਟੀ ਨੇ ਬਹੁਤ ਜ਼ੋਰ ਲਾਇਆ ਭਾਰਤੀ ਜਨਤਾ ਪਾਰਟੀ ਨੇ ਬਹੁਤ ਜ਼ੋਰ ਲਾਇਆ ਬਹੁਤ ਸਾਰੇ ਲੋਕ ਆਏ ਪਰ ਲੇਕਿਨ ਪੰਜਾਬੀ ਭਾਈਚਾਰਾ ਇਕੱਠਾਗਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਦੇ ਅੰਦਰ ਕਦੇ ਵੀ ਨਫਰਤ ਦੇ ਬੀਜ ਜਿਹੜੇ ਪੈਦਾ ਨਹੀਂ ਹੋ ਸਕੇ ਸੋ ਬਿਲਕੁਲ ਭਾਰਤੀ ਜਨਤਾ ਪਾਰਟੀ ਜੀ ਦਾ ਮਰਜ਼ੀ ਜ਼ੋਰ ਲਾ ਲੇ ਅਸੀਂ ਨਾ ਡਰਨ ਵਾਲਿਆਂ ਨਾ ਚੁੱਕਣ ਵਾਲਿਆਂ ਅਸੀਂ ਲੜਾਈ ਲੜਦੇ ਰਵਾਂਗੇ ਔਰ ਜੋ ਤਾਕਤਾਂ ਸਾਨੂੰ ਬਾਬਾ ਸਾਹਿਬ ਭੀਮਰਾਓ ਬੇੜਕਰ ਜੀ ਨੇ ਸਭਧਾਨ ਦੇ ਰਾਹ ਦਿੱਤੀਆਂ ਨੇਂਗੀਆਂ ਸਾਨੂੰ ਬੋਲਣ ਦਾ ਅਧਿਕਾਰ ਦਿੱਤਾਗਾ ਸਾਡੀ ਜ਼ੁਬਾਨ ਦਿੱਤੀ ਆ ਸਾਨੂੰ ਅਧਿਕਾਰ ਦਿੱਤਾ ਕਿ ਤੁਸੀਂ ਬੋਲੋ ਲੋਕਾਂ ਦੀ ਅਕਲ ਦੀ ਗੱਲ ਕਰੋ دے اس ری بول دے رہا مانگے پر لیکن میں ایک اکڑا ضرور شیئر کرنا چاہوں گا آج میں چنڈی گڑ پولیس کا اکڑا جر شیئر کرنا چاہوں گا کہ چنڈی گڑھ کنی تیجی دن تیزی کر دیا چنڈی دی پولس جڑیا بڑا تیجی دن کر دیا ایک ریٹ پٹیشن نمبر سی آر, آر, آر ایم نمبر ببنجا بوجا میں ابلیغ بیس سو چوبی گیارہ آزار ست سو پچاسی دو ہزار چوبی ਇਰਟ ਪਟੀਸ਼ਨ ਫਾਈਲ ਜਿਹੜੀ ਆ ਸਰੇਂਦਰ ਕੁਮਾਰ ਨਦਰ ਦੇ ਨਾਮ ਦੇ ਉੱਤੇ ਫਾਈਲ ਹੁੰਦੀ ਆ ਇਰਟ ਪਟੀਸ਼ਨ ਫਾਈਲ ਹੁੰਦੀ ਆ ਜਿਹਦੇ ਰਾਹੀਂ ਜਿਹਦੇ ਰਾਹੀਂ ਇਹ ਪਤਾ ਚੱਲਦਾਗਾ ਕਿ ਯੂਟੀ ਦੇ ਅੰਦਰ ਕਿ ਜਿਹੜੀ ਚੰਡੀਗੜ੍ਹ ਪੁਲਿਸ ਆ ਉਹਦੇ ਅੰਦਰ 15 15 5 ਮੈਂ ਅੰਕੜਾ ਸੇਅਰ ਕਰਦਾਗਾ 15 5 2024 ਤੱਕ 25747 ਜੜੀਆਂ ਕੰਪਲੇਂਟਸ ਖਾਸ ਕਰਕੇ ਸਾਈਬਰ ਕ੍ਰਾਈਮ ਦੀਆਂ ਪੈਟੀ ਆਫੈਂਸਸ ਦੀਆਂ ਫੈਮਿਲੀ ਮੈਟਰ ਦੀਆਂ ਲੋਕਾਂ ਦੀ ਲੜਾਈ ਦੀਆਂ ਲੁੱਟਾਂ ਖੋਹਾਂ ਦੀਆਂ ਠੱਗੀ ਦੀਆਂ ਚੀਟਿੰਗ ਦੀਆਂ ਇਹ ਦਰਜ ਹੁੰਦੀਆਂ ਨੇ ਜਿੰਨਾਂ ਵਿੱਚੋਂ 18464 ਜਿਹੜੀਆਂ ਕੰਪਲੇਨਟ ਨੇ ਉਹ ਡਿਸਪੋਜ਼ ਆਫ ਹੋ ਜਾਂਦੀਆਂ ਨਹੀਂਆਂ ਲੇਕਿਨ 15 15 524 ਤੱਕ ਇਹ ਹਨਰਬਲ ਹਾਈ ਕੋਰਟ ਦਾ ਐਫਿਡੇਵਟਾ ਮੇਰਾ ਨਹੀਂ ਹੈਗਾ ਮੈਂ ਸਪਾਸ ਕਰਦੇ ਐਫੀਡੇਵਿਟ ਮੈਂ ਨਹੀਂ ਤਿਆਰ ਕੀਤਾ ਕਿ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਦਾਗਾ 15 5 24 ਤੱਕ 7060 7060 15 5 24 ਮੈਂ ਪਿਛਲੇ ਸਾਲ ਦੀ ਗੱਲ ਕਰ ਰਿਹਾ 15 5 24 ਤੱਕ ਲਗਭਗ 7000 ਤੋਂ ਜਿਹੜੀਆਂ ਕੰਪਲੇਂਟ ਉਹ ਪੈਂਡਿੰਗ ਪੰਜਾਸੀਆਂ ਉਹ ਪੈਂਡਿੰਗ ਪੰਜਾਸੀਆਂ ਪਰ ਲੇਕਿਨ 10 7 17 ਦੀ ਮੈਂ ਇੱਕ ਨਿਊਜ਼ ਵੀ ਸਾਂਝੀ ਕਰਨੀ ਚਾਹੁੰਦਾ ਹਾਂ دس ست ستار نیوز آ چنڈی گڑھ پاسکر دینک پاسکر نیوز دی دی آ جی کیا گیا سپسٹ آ چار ہزار تو ار چار ہزار تو اردو سنتالی سو دکھ دیا سنتالی سو چالیتالی سو چالی کمپلینس جیڑی نے وہ پچھلے چھیا مہینہ تو لاسٹ سکس منتھ تو ਯਾਨੀ 4000 ਤੋਂ ਉੱਪਰ ਕੰਪਲੇਂਟ ਚੰਡੀਗੜ੍ਹ ਦੀਆਂ ਕੰਪਲੇਂਟਸ ਇਹਨੂੰ ਸਿਟੀ ਮਿਊਚਪਲ ਕਿਹਾ ਜਾਂਦਾ ਜਿੱਥੇ ਕਿਹਾ ਜਾਂਦਾ ਕ੍ਰਾਈਮ ਰੇਟ ਬਹੁਤ ਘਟਾਤਾ ਜਿੱਥੇ ਕਿਹਾ ਜਾਂਦਾ ਪੁਲਿਸ ਤੁਰੰਤ ਕੈਕਸ਼ਨ ਚਾਉਂਦੀ ਆ ਜਿੱਥੇ ਕਿਹਾ ਜਾਂਦਾ ਤੁਰੰਤ ਲਾਕਾ ਲੱਗ ਜਾਂਦਾਗਾ ਜਿੱਥੇ ਕਿਹਾ ਜਾਂਦਾ ਤੁਰੰਤ ਦੋਸ਼ੀ ਫੜੇ ਜਾਂਦੇ ਨੇਗੇ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਉਹ ਚੱਲਦੀਆਂ ਨੇਗੀਆਂ ਪਰ ਉਸ ਜਗ੍ਹਾ ਦੇ ਉੱਤੇ 4700 40 4740 ਜਿਹੜੀਆਂ ਕੰਪਲੇਂਟਸ ਸਾਈਬਰ ਕ੍ਰਾਈਮ ਦੀਆਂ ਲੁੱਟਾਂ ਖੋਹਾਂ ਦੀਆਂ ਇੱਕ ਬਜ਼ੁਰਗ ਲੋ ਬਜ਼ੁਰਗ ਪਤੀ ਪਤਨੀ ਨੂੰ ਕਰਨਲ ਨੂੰ ਬਜ਼ੁਰਗ ਕਰਨਲ ਪਤੀ ਪਤਨੀ ਨੂੰ 3.48 ਯਾਨੀ ਕਿ ਸਾਡੇ 4 ਕਰੋੜ ਰੁਪਏ ਦੀ ਠੱਗੀ ਮੱਜੀ ਕੰਪਲੇਂਟ ਪੈਂਡਿੰਗ ਆ 2.5 ਕਰੋੜ ਦੀ ਚੀਫ ਪੂਰਬ ਚੀਫ ਆਰਕੀਟੈਕਚਰ ਜਿਹੜਾ ਠੱਗੀ ਮੱਜੀ 2.5 ਕਰੋੜ ਦੀ ਪੈਂਡ ਹੈ ਯਾਨੀ ਕਈ ਕਰੋੜ ਦੀਆਂ 4 ਕਰੋੜ ਦੀਆਂ 5 ਕਰੋੜ ਦੀਆਂ ਠੱਗੀਆਂ ਲੁੱਟਾਂ ਖੋਹਾਂ ਉਹ ਪੈਂਡਿੰਗ ਨੇ ਗਿਆ ਔਰ ਇੱਕ ਪੈਟੀ ਫੈਂਸ ਜਿਹਨੂੰ ਫੈਸਲਾ ਲੈਦੇ ਤੇ ਤੇ 24 ਘੰਟੇ ਕੰਟੈਕਟ ਕਾਰਵਾਈ ਹੁੰਦੀ ਆ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਅੱਜਕੱਲ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ ਅੱਜਕੱਲ ਉਹ ਭਾਰਤੀ ਜਨਤਾ ਪਾਰਟੀ ਨਾਲ ਮਿਲ ਕੇ ਉਹਦੇ ਨਾਲ ਆਪਣੇ ਪ੍ਰੇਮ ਸਬੰਧ ਗੂੜੇ ਕਰਕੇ ਅੱਜ ਕੱਲੋ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਖਿਲਾਫ ਝੂਠੇ ਫਰਜ਼ੀ ਮੁਕਦਮੇ ਦਰਜ ਕਰਾ ਰਹੀ ਆ ਪਰ ਮੈਂ ਸਪਸ਼ਟ ਕਰਦਾ ਬਿਲਕੁਲ ਡਰਨ ਵਾਲੇ ਨਹੀਂ ਹੈਗੇ ਲੜਾਂਗੇ ਜਦੋਂ ਮਰਜ਼ੀ ਆ ਕੇ ਜਿਸ ਮਰਜ਼ੀ ਸਮੇਂ ਆ ਕੇ ਅਰੈਸਟ ਕਰ ਲੈਣ ਅਸੀਂ ਰੈਡੀ ਆ ਬਿਲਕੁਲ ਜੋ ਕਾਨੂੰਨ ਕਹੂਗਾ ਉਸ ਦੇ ਤਹਿਤ ਸਜ਼ਾ ਭੁਗਤਾਂਗੇ ਪਰ ਲੇਕਿਨ ਸੱਚ ਬੋਲਣੋਂ ਨਹੀਂ ਡਰਦੇ ਔਰ ਪ੍ਰਤਾਪ ਸਿੰਘ ਬਾਜਵਾਦਿਆਂ ਸੁਖਪਾਲ ਸਿੰਘ ਖਹਿਰਾਦਿਆਂ ਚਰਨਜੀਤ ਸਿੰਘ ਚੰਨੀ ਦੀਆਂ ਜਿਲ੍ਹੇ ਵੀ ਜਿਹੜੇ ਜਿਹੜੇ ਲੋਕਾਂ ਨੇ ਵਿਕਰਮਜੀਤ ਮਜੀਠੀਆ ਨੂੰ ਨਹੀਂ ਜਿਹੜੇ ਜਿਹੜੇ ਲੋਕਾਂ ਨੇ ਡਰੱਗ ਮਾਫੀਆ ਨੂੰ ਬਚਾਉਣ ਦੇ ਲਈ ਅੱਗੇ ਆਏ ਨੇ ਜਿਹੜੇ ਜਿਹੜੇ ਬੰਦੇ ਗੈਂਗਸਟਰਵਾਦ ਨੂੰ ਬਚਾਉਣ ਲਈ ਅੱਗੇ ਆਏ ਨੇ ਕਿ ਉਹਨਾਂ ਸਾਰਿਆਂ ਦਾ ਪਰਦਾ ਫਾਸ਼ ਤੁਹਾਡੇ ਰਾਹੀਂ ਕਰਦੇ ਰਹਿਾਂਗੇ ਤੁਸੀਂ ਸਾਡਾ ਸਾਥ ਦਿੰਦੇ ਰਹੋ ਕਿਉਂਕਿ ਤੁਹਾਨੂੰ ਵੀ ਛੇ ਡਰਾਉਣਗੇ ਤੁਹਾਡੇ ਚੀਫ ਐਡੀਟਰ ਨੂੰ ਵੀ ਡਰਾਉਣਗੇ ਤੁਹਾਡੇ ਵੱਡੇ ਵੱਡੇ ਲੋਕਾਂ ਨੂੰ ਡਰਾਉਣਗੇ ਤੁਹਾਡੇ ਮਾਲਕਾਂ ਨੂੰ ਡਰਾਉਣਗੇ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਨ타ਮਾ ਦਾ ਪੂਰਣਾ ਮੰਨ ਕਰੋ ਪਰ ਲੇਕਿਨ ਪੰਜਾਬ ਤੇ ਪੰਜਾਬੀ ਕਦੇ ਡਰਨ ਵਾਲੇ ਨਹੀਂ ਹੈਗੇ ਮੈਂ ਬਾਰ-ਬਾਰ ਸਪਸ਼ਟ ਕਰਦਾ ਕਿ ਦੇਸ਼ ਜਾਣਦਾਗਾ ਕਿ ਲਾਰੈਂਸ ਬਸ਼ਨੋਈ ਗੁਜਰਾਤ ਦੇ ਵਿੱਚ ਬੰਦਾ ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਗੁਜਰਾਤ ਤੋਂ ਆਉਂਦੇ ਲੇਗੇ ਦੇਸ਼ ਦੇ ਆਨਰੇਬਲ ਹੋਮ ਮਿਨਿਸਟਰ ਸਾਹਿਬ ਗੁਜਰਾਤ ਤੋਂ ਆਉਂਦੇ ਲੇਗੇ ਪਰ ਲੇਕਿਨ ਸਾਰੀਆਂ ਹੀ ਜਿੰਨੀਆਂ ਵੀ ਕਾਲਸ ਨੇ ਗਈਆਂ ਵਪਾਰੀਆਂ ਨੂੰ ਡਰਾਉਣ ਦੀਆਂ ਚਾਹੇ ਉਹ ਪੰਜਾਬ ਆ ਚਾਹੇ ਉਹ ਹਿਮਾਚਲ ਪ੍ਰਦੇਸ਼ ਆ ਚਾਹੇ ਉਹ ਬੈਸਟ ਬੰਗਾਲ ਆ ਚਾਹੇ ਉਹ ਤਾਮਿਲਨਾਡੂ ਆ ਚਾਹੇ ਉਹ ਚਾਰਖੰਡਾ ਜਿੱਥਾ-ਜਿੱਥੇ اپੋਜੀਸ਼ਨ ਦੀਆਂ ਸਰਕਾਰਾਂ ਨੇ ਜਿੱਥੇ-ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਵਿਰੋਧੀ ਸਰਕਾਰਾਂ ਨੇ ਉਥੇ-ਉਥੇ ਕਾਲਸ ਆਉਂਦੀਆਂ ਨੇਗੀਆਂ ਔਰ ਇਹਦਾ ਮਤਲਬ ਕਿ ਜੇਲ੍ਹ ਦੇ ਅੰਦਰ ਬੈਠ ਕੇ ਇੱਕ ਬਹੁਤ ਵੱਡਾ ਯਾਨੀ ਇਨਫਰਾਸਟ੍ਰਕਚਰ ਮਹੱਈਆ ਕਰਵਾਇਆ ਗਿਆਗਾ ਜਿੱਥੋਂ ਕਿ ਮਲਟੀਪਲ ਕਾਲਸ ਹੋ ਸਕਣ ਜਿਹੜੇ ਕਿ ਇੱਕ ਫੋਨ ਤਾਂ ਹੋ ਨਹੀਂ ਸਕਦੀਆਂ ਇਹ ਕਾਲਸ ਕਿ ਮਲਟੀਪਲ